ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਵਸ ਦੀ ਪੂਰਵ ਸੰਧਾਨ ਤੇ ਮੌਕੇ ਤੇ ਅੱਜ ਬਬੜੀ ਬਾਈਪਾਸ ਗੁਰਦਾਸਪੁਰ ਵਿਖੇ ਜਿੱਤ ਦੇ ਨਿਸ਼ਾਨੀ ਵਜੋਂ ਭਾਰਤੀ ਫੌਜ ਦੇ 1971 ਦੀ ਜੰਗ ਦੇ ਜੇਤੂ ਟੈਂਕ ਨੂੰ ਸਥਾਪਿਤ ਕੀਤਾ ਗਿਆ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਵਿਸ਼ੇਸ਼ ਸਰੰਗਲ ਅਤੇ ਪੰਜਾਬ ਐ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਰਿਬਨ ਕੱਟ ਕੇ ਇਸ ਜੇਤੂ ਟੈਂਕ ਦੀ ਸਮਾਰਕ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਤੇ ਵਿਧੀਕ ਡਿਪਟੀ ਕਮਿਸ਼ਨਰ ਸ਼੍ਰੀ ਸੁਬਾਚੰਦਰ ਐਸ ਡੀ ਐਮ ਗੁਰਦਾਸਪੁਰ ਡਾਕਟਰ ਕਰਮਜੀਤ ਸਿੰਘ ਸਹਾਇਕ ਕਮਿਸ਼ਨਰ ਸ਼੍ਰੀ ਅਸ਼wini अरोड़ा ਲੋਕ ਨਿਰਮਾਣ ਵਿਭਾਗ ਦੇ ਐਕਸ਼ਨ ਹਰਜੋਤ ਸਿੰਘ ਜ਼ਿਲ੍ਹਾ ਹੈਰੀਟੇਜ ਸੁਸਾਇਟੀ ਦੇ ਸਕੱਤਰ ਰਾਜਕੁਮਾਰ ਸ਼ਰਮਾ ਸੁਚਾ ਸਿੰਘ ਮਲਤਾਨੀ ਤੋਂ ਇਲਾਵਾ ਹੋਰ ਅਧਿਕਾਰੀ ਵੀ ਮੌਜੂਦ ਸਨ ਵੇਖੋ ਟੀਵੀ ਨਿਊਜ਼ ਇੰਡੀਆ ਦੋਸਤ ਪਹਿਲੀ ਗੁਰਦਾਸਪੁਰ ਤੋਂ ਪੱਤਰਕਾਰ ਰঞ্জੀਤ ਸਿੰਘ ਦੇ ਨਾਲ ਜਗਜੀਤ ਸਿੰਘ ਦੀ ਖਾਸ ਰਿਪੋਰਟ ਸ਼੍ਰੀ ਰਾਦੇ ਕਲਾਥ ਹਾਊਸ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢਾੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਗੁਰਦਾਸਪੁਰ ਦੇ ਲੋਕਾਂ ਲਈ ਮੈਨੂੰ ਸਮਝਣਾ ਇੱਕ ਬਹੁਤ ਇਤਿਹਾਸਿਕ ਦਿਨ ਹੈ ਕੱਲ 15 ਅਗਸਤ ਸਾਡਾ ਜੁਮੇ ਆਜ਼ਾਦੀ ਦਾ ਦਿਨ ਹੈ ਜਿਸ ਆਜ਼ਾਦੀ ਲਈ ਸਾਡੇ ਬਹੁਤ ਸਾਰੇ ਜੰਗੀ ਗਲਾਟੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਔਰ ਸਾਡੇ ਵਰਗੀ ਪੀੜ੍ਹੀ ਨੂੰ ਇੱਕ ਆਜ਼ਾਦ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਦਾ ਵਦਨ ਫੁੱਲਣ ਦਾ ਮੌਕਾ ਮਿਲਿਆ ਅੱਜ ਉਸ ਇਤਿਹਾਸ ਨੂੰ ਤਾਜ਼ਾ ਰੱਖਣ ਵਾਸਤੇ ਇਹ ਜਿਹੜਾ ਟੈਂਕ ਆ ਜਿਵੇਂ ਡੀ ਸਾਹਬ ਨੇ ਦੱਸਿਆ ਕਿ ਕਈ ਲੜਾਈਆਂ ਇਸ ਟੈਂਕ ਨੇ ਲੜੀਆਂ ਔਰ ਖਾਸ ਕਰ ਜਿਹੜੀ ਇੰਡੋ-ਪਾਕ ਵਾਰ 1971 ਦੀ ਹੋਈ ਸੀ ਉਹਦੇ ਵਿੱਚ ਇਸ ਨੇ ਲੜ ਕੇ ਜਿੱਤ ਪ੍ਰਾਪਤ ਕੀਤੀ ਉਸ ਨੂੰ ਅੱਜ ਗੁਰਦਾਸਪੁਰ ਜਿਹੜੀ ਐਂਟਰੈਂਸ ਆ ਉਹਦੇ ਉੱਤੇ ਇੰਸਟਾਲ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਿਰਫ ਟੈਂਕ ਕੱਲਾ ਇੱਕ ਆਪਣੇ ਆਪ ਦੇ ਵਿੱਚ ਨਹੀਂ ਪਰ ਉਸ ਇਤਿਹਾਸ ਨੂੰ ਨਵੀਂ ਪੀੜੀ ਤੱਕ ਪਹੁੰਚਾਉਣ ਦੇ ਵਿੱਚ ਸਹਾਇ ਹੋਊਗਾ ਜਿਨ੍ਹਾਂ ਨੂੰ ਹਮੇਸ਼ਾ ਇਸ ਗੱਲ ਦੀ ਯਾਦ ਰਹੂਗੀ ਕਿ ਉਹਨਾਂ ਸ਼ਹੀਦਾਂ ਨੇ ਇਸ ਮੁਲਕ ਦੀ ਯਕਸ਼ਕਤੀ ਲਈ ਇਸ ਮੁਲਕ ਦੇ ਇਕੱਠੇਪਨ ਲਈ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੋ ਮੈਂ ਸਮਝਦਾ ਵੀ ਇਹੋ ਜਿਹੇ ਮਨੂਮੇਰ ਜਿਹੜੇ ਹੁੰਦੇ ਨੇ ਉਹ ਇੱਕ ਸੋਰਸ ਆਫ ਇਨਸਪੀਰੇਸ਼ਨ ਵੀ ਹੁੰਦੇ ਨੇ ਔਰ ਜਿਸ ਵਕਤ ਆਉਣ ਵਾਲੀ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਪ੍ਰੇਰਣਾ ਲੈ ਕੇ ਦੇਸ਼ ਭਗਤੀ ਦਾ ਜਜ਼ਬਾ ਲਾਊਗੀ ਦੇਸ਼ ਦੇ ਪ੍ਰਤੀ ਆਪਣੀ ਵਫਾਦਾਰੀ ਦੇਸ਼ ਦੇ ਪ੍ਰਤੀ ਆਪਣਾ ਪਿਆਰ ਉਸ ਚੀਜ਼ਾਂ ਨੂੰ ਉਜਾਗਰ ਕਰੂਗੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨੂੰ ਇਦੀ ਜਿਹੜੀ ਦੇਖ ਰੇਖਾ ਉਹ ਸਾਡੀ ਜਿਹੜੀ ਹੈਰਿਟੇਜ ਸੁਸਾਇਟੀ ਆ ਜਿਹੜੇ ਪੰਜਾਬ ਦੇ ਔਰ ਗੁਰਦਾਸਪੁਰ ਦੇ ਇਤਿਹਾਸ ਔਰ ਸੱਭਿਆਚਾਰ ਨੂੰ ਹਮੇਸ਼ਾ ਉਜਾਗਰ ਕਰਦੀ ਆ ਉਹਦੇ ਵੱਲੋਂ ਕੀਤੀ ਜਾਊਗੀ ਕਿਉਂਕਿ ਕਈ ਵਾਰੀ ਇਹੋ ਜਿਹੇ ਚੌਕ ਵੀ ਬਣ ਜਾਂਦੇ ਨੇ ਇਹੋ ਜਿਹੇ ਚੀਜ਼ਾਂ ਵੀ ਲੱਗ ਜਾਂਦੀਆਂ ਨੇ ਪਰ ਕਿਤੇ ਨਾ ਕਿਤੇ ਸਾਮ ਸੰਭਾਲ ਦੇ ਵਿੱਚ ਫਰਕ ਰਹਿ ਜਾਂਦਾ ਉਸ ਚੀਜ਼ ਨੂੰ ਉਹਨੂੰ ਠੀਕ ਰੱਖਣ ਵਾਸਤੇ ਹੈਰੀਟੇਜ ਸੁਸਾਇਟੀ ਨੇ ਆਪਣੇ ਹੱਥ ਵਿੱਚ ਇਹਦੀ ਸਾਮ ਸੰਭਾਲ ਲਈ ਆ ਸਵਾਜ ਸਾਡੇ ਮੰਤਰੀ ਸ਼੍ਰੀ ਲਾਲਜਨ ਕੁਟਾਰ ਜੱਗਜੀ ਨੇ ਆ ਕੇ ਆਪ ਆਪਣੇ ਹੱਥੀਏ ਨੂੰ ਇਹਦਾ ਦੁਖਾਣ ਕਰਨਾ ਸੀ ਕਿਉਂਕਿ ਅੱਜ ਚੰਡੀਗੜ੍ਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਕੈਬਨਟ ਮੀਟਿੰਗ ਬੁਲਾ ਲਈ ਔਰ ਉਹਦੇ ਵਿੱਚ ਬੜੇ ਅਹਿਮ ਮੁੱਦੇ ਪੰਜਾਬ ਦੇ ਵਿਚਾਰੇ ਜਾਣੇ ਸੀ ਇਸ ਕਰਕੇ ਅੱਜ ਇੱਥੇ ਪਹੁੰਚ ਨਹੀਂ ਸਕੇ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰਦਾਸਪੁਰ ਨੂੰ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਦਿੱਤਾ ਸੋ ਪਰਮੇਸ਼ਵਰ ਕਰੇ ਇਹ ਆਜ਼ਾਦੀ ਅਸੀਂ ਸਾਰੇ ਉਹਨੂੰ ਬਰਕਰਾਰ ਰੱਖੀਏ ਤਾਂ ਕਿ ਜਿਹੜੀ ਮੁਸ਼ਕਲਾਂ ਦੇ ਨਾਲ ਇਹ ਆਜ਼ਾਦੀ ਮਿਲੀ ਆ ਉਸ ਨੂੰ ਕਾਇਮ ਰੱਖਣਾ ਅਗਲੀ ਪੀੜ੍ਹੀ ਦਾ ਫਰਜ਼ ਬਣ ਜਾਂਦਾ ਧੰਨਵਾਦ ਥੱਲੇ ਨੰਬਰ ਕਰਦਾ ਹੈ ਜਿਹੜਾ ਟੈਂਕ ਰੂਟ ਕਿਹੜੇ ਲੜਾਈ ਦੇ ਚ ਵਰਤਿਆ ਗਿਆ ਸੀ ਕਿੱਥੋਂ ਮਗਰ ਦਿੱਤੀ ਖਰਾਗਾ ਆ ਜਿਹੜਾ ਟੈਂਕ ਹੈਗਾ ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ ਬਵੀਕ ਚੌਂਕ ਤੇ ਇਹ ਟੀ 55 ਟੈਂਕ ਹੈਗਾ ਇਹ ਅਸੀਂ 1960 'ਚ ਰੂਸ ਤੋਂ ਲਿਤਾ ਸੀਗਾ ਐਂਡ ਇਸ ਟੈਂਕ ਨੇ ਚਾਰ ਵੱਡੀਆਂ-ਵੱਡੀਆਂ ਲੜਾਈਆਂ ਲੜੀਆਂ ਖਾਸ ਕਰਕੇ 1971 ਜੇ ਇਹ ਚਾਰ ਅਲੱਗ-ਅਲੱਗ ਜਗ੍ਹਾ ਤੇ ਗਿਆ ਇਹਦੀ ਖਾਸੀਅਤ ਆ ਸੀਗੀ ਕਿ ਇਹ ਦਿਨੇ ਤੇ ਰਾਤੀ ਦੋਨੋਂ ਟਾਈਮ ਲੜਾਈ ਕਰ ਸਕਦਾ ਸੀਗਾ ਇਹਦੇ ਨਾਲ ਅਸੀਂ 1971 ਦੀ ਲੜਾਈ 'ਚ ਜਰੂਰ ਵਿਜੇ ਪਾਈ ਹੈਗੀ ਪਾਕਿਸਤਾਨ ਦੇ ਉੱਤੇ ਆਜ਼ਾਦੀ ਦੇ ਕੱਲ ਦੇ ਸ਼ੁਭ ਦਿਹਾੜੇ ਦੇ ਮੌਕੇ ਅਸੀਂ ਅੱਜ ਇਹ ਟੈਂਕ ਨੂੰ ਜਿਲ੍ਹਾ ਗੁਰਦਾਸਪੁਰ ਨੂੰ ਸਮਰਪਿਤ ਕਰ ਰਹੇ ਹਾਂ ਤਾਂਕਿ ਇਹ ਜਿਹੜੀ ਨਿਸ਼ਾਨੀ ਹੈ ਸਾਡੇ ਸ਼ੂਰ ਵੀਰਾਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ ਜਿਹੜੀਆਂ ਲੜਾਈਆਂ ਇਸ ਦੇਸ਼ ਵਾਸਤੇ ਲੜੀਆਂ ਗਈਆਂ ਜਿਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਗਈਆਂ ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਅੱਜ ਉਹ ਸਾਰੇ ਸ਼ੂਰਬੀਰਾਂ ਨੂੰ ਯਾਦ ਕਰਦੇ ਹਾਂ ਇਸ ਕਰਕੇ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਇਹ ਟੈਂਕ ਲਗਾਇਆ ਹੈਗਾ ਮੇਰੀ ਹੁਣੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਬਾਕੀ ਆਫੀਸਰ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਕਿਦਾਂ ਇਹ ਟੈਂਕ ਆਉਣ ਵਾਲੀ ਜਨਰੇਸ਼ਨ ਨੂੰ ਇਨਸਪਾਇਰ ਕਰੇਗਾ ਤੇ ਯਾਦ ਦਿਲਾਏਗਾ ਕਿ ਸਾਡੇ ਦੇਸ਼ 'ਚ ਜਿਹੜੇ ਸਾਡੇ ਸੈਨਿਕ ਹੈ ਉਹ ਅੱਜ ਵੀ ਉੱਥੇ ਖੜੇ ਹੈ ਲੜਾਈ ਸਾਡੀ ਲਗਾਤਾਰ ਸਾਡੇ ਜਿਹੜੇ ਪड़ोसी ਦੇਸ਼ ਨਾਲ ਜਾਰੀ ਰਹਿੰਦੀ ਹੈ ਉਹ ਉਸ ਦੇ ਵਾਸਤੇ ਸਾਡੇ ਜਿਹੜੇ ਸ਼ੂਰ ਵੀਰ ਹੈਗੇ ਕਿੰਨਾ ਦਿਨ ਰਾਤ ਮਿਹਨਤ ਕਰਦੇ ਹੈਗੇ ਸੋ ਆਉਣ ਵਾਲੀ ਜਨਰੇਸ਼ਨਸ ਨੂੰ ਇਹ ਟੈਂਕ ਜ਼ਰੂਰ ਇਨਸਪਾਇਰ ਕਰੇਗਾ ਤੇ ਆ ਜਿਹੜੀ ਕਹਾਣੀ ਹੈ ਇੱਕ ਜਿਹੜਾ ਬੜਾ ਸਵਰਨਮ ਇਤਿਹਾਸ ਹੈ ਪੰਜਾਬ ਦਾ ਐਂਡ ਇੰਡੀਆ ਦਾ ए, हमेशा उजागर करेगा तो आने वाली जनरे को काफ़ी इंस्पिरेशन मिलेगी सर, लाइटा जो भी लोग जोड़े नहीं। नहीं। बिल्कुल आ, क्योंकि टैंक अपने कोने आया है एंड बड़ा शुभ दिहाड़े के मौके आया है साठत्वीं कल है आजादी दहाड़ा है, आ, है सो अभी इस वास्ते लाइटा भी लगावे यदि मेंटेनेंस भी डिस्ट्रिक्ट जीटेज सोसाय करेगी ਇਹਨਾਂ ਨੂੰ ਬਾਰਨ ਉਹ ਮਿਲਟਰੀ ਵਾਲੇ ਲੈ ਗਏ ਜਲੰਧਰ ਲੈ ਗਏ ਜਲੰਧਰ ਲੈ ਗਏ ਬਟ ਇਹਦੀ ਆਪਾਂ ਮੇਂਟੇਨੈਂਸ ਡਿਸਟ੍ਰਿਕਟ ਹੈਰੀਟੇ ਸੋਸਾਇਟੀ ਕਰੀ